ਪਾਣੀ ਹੁਣ ਤੇ ਸੋਮਵਾਰ ਨੂੰ ਵਾਰੀ ਹੈ। ਨਰਮਾ ਵਧੀਆ ਹੋ ਜੂਗਾ ਯਾਰ ਕਿਤੇ ਹੋਰ।
ਕੀ ਹਾਲ ਆ ਬਾਈ?
ਉਹ ਕੈਂਪ ਲਿਖੀ ਹਾਲ ਹੈ?
ਠੀਕ ਹੈ, ਵਧੀਆ। ਕਿਵੇਂ ਦੁਖੀ ਜਾ ਖੜਾ ਹੈ?
ਉਹ ਯਾਰ ਬਸ ਚਿੰਤਾ 'ਚ ਪਿਆ ਖੜਾ ਯਾਰ। ਤੇ ਹੋਣੀ ਆ ਚਿੰਤਾ, ਖੇਤ 'ਚ ਖੜ ਕੇ ਬੰਦੇ ਨੂੰ ਚਿੰਤਾ ਹੀ ਹੁੰਦੀ ਆ, ਹੋਰ ਦੱਸ ਕੀ ਹੋਊਗਾ?
ਕਾਹਦੀ ਚਿੰਤਾ?
ਸਰੋਂ ਬੀਜੀ ਪਿਛਲੇ ਗੇੜੇ, ਸਰੋਂ ਨਹੀਂ ਹੋਈ, ਸਰੋਂ ਦੇ ਤੇਲ ਨੂੰ ਤਰਸ ਗਏ। ਜਵਾਕਾਂ ਨੂੰ ਆਉਂਦਾ ਵਾਲੇ ਟਾਈਮ ਮੈਨੂੰ ਲੱਗਦਾ ਹੀ ਨਹੀਂ ਪਤਾ ਹੋਣਾ ਵੀ ਸਰੋਂ ਦਾ ਤੇਲ ਵੀ ਹੁੰਦਾ ਸੀਗਾ ਦੁਨੀਆ ਤੇ। ਫੇਰ ਝੋਨਾ ਲਾਇਆ, ਝੋਨਾ ਨਹੀਂ ਹੋਇਆ, ਜਵਾਕ ਚੌਲਾਂ ਨੂੰ ਤਰਸ ਗਏ। ਮੈਨੂੰ ਲੱਗਦਾ ਖੀਰ ਚੌਲ ਜਵਾਕਾਂ ਨੂੰ ਆਉਣ ਵਾਲੇ ਸਮੇਂ 'ਚ ਪਤਾ ਹੀ ਨਹੀਂ ਹੋਣਾ ਵੀ ਕੋਈ ਚੀਜ਼ ਹੁੰਦੀ ਸੀਗੀ। ਮੂੰਗੀ ਬੀਜੀ, ਮੂੰਗੀ ਦਾ ਆਹੀ ਹਾਲ ਮੂੰਗੀ ਦਾ ਹੋ ਗਿਆ, ਸਾਰੀ ਮੂੰਗੀ ਗਲ ਗਈ। ਉਹ ਜਵਾਕਾਂ ਨੂੰ ਮੈਨੂੰ ਲੱਗਦਾ ਐ ਨਹੀਂ ਪਤਾ ਹੋਣਾ ਵੀ ਦਾਲ ਵੀ ਕੋਈ ਚੀਜ਼ ਹੁੰਦੀ ਸੀ, ਮੂੰਗੀ ਵੀ ਕੋਈ ਚੀਜ਼ ਹੁੰਦੀ ਸੀ। ਹਾਲਤ ਤਾਂ ਆਹ ਹੋਈ ਪਈ ਹੈਗੀ ਜੱਟ ਦੀ ਖੇਤਾਂ 'ਚ।
ਬਾਈ।
ਹਾਂ।
ਮੈਨੂੰ ਵੀ ਇੱਕ ਗੱਲ ਦਾ ਪਤਾ ਹੈ।
ਕੀ?
ਜਿਹੜੇ ਸਾਲ ਨਾਲ ਨਰਮਾ ਨਹੀਂ ਹੋਇਆ ਨਾ, 4 ਸਾਲ ਹੋ ਗਏ, ਐਸੇ ਟਿੰਡਾ ਵੀ ਨਹੀਂ ਲੱਗਿਆ।
ਹਾਂ। ਹਾਂ। ਹਾਂ।
ਮੈਨੂੰ ਲੱਗਦਾ ਆਪਾਂ ਬਿਨਾਂ ਕੱਪੜਿਆਂ ਤੋਂ ਰਿਹਾ ਕਰਾਂਗੇ, ਨੰਗੇ। ਆਇਓ ਪੱਕਾ ਪਤਾ।
ਕਮਲਾ ਨਾ ਹੋਏ ਤਾਂ।
ਤੇ ਹੋਰ ਆਪਾਂ ਨੂੰ ਪੱਤੇ ਬੰਨਣੇ ਪਿਆ ਕਰਨਗੇ, ਊ ਲਾ ਲਾ ਊ ਲਾ ਲਾ ਲਿੰਗ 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 ਐਂ ਕਰਦੇ ਫਿਰਿਆ ਕਰਾਂਗੇ। ਪੱਕਾ ਪਤਾ ਨੀ, ਤੇਰੀ ਗੱਲ ਜਮਾਂ ਸਹੀ ਹੁੰਦੀ ਹੈ। ਨਾਲੇ ਹੁਣ ਏਦਾਂ ਟੱਪ ਗਿਆ ਗੱਲ।